ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਲਾਵਾਂਗੇ ਚੁੰਨੀ। ਚੁੰਨੀ ਨੂੰ ਸੈੱਟ ਕਰਾਂਗੇ ਮੋਢਿਆਂ ਤੇ, ਜਿਹੜੀ ਕਿ ਸਾਰਾ ਦਿਨ ਨਹੀਂ ਹਿੱਲਣੀ। ਤੇ ਇੱਕ ਵਾਰਾਂ ਦੀ ਸੈੱਟ ਕੀਤੀ ਇਹ ਤੇ ਆਪਾਂ ਕੋਰਨਰ ਫੜ ਲਿਆ। ਕੋਰਨਰ ਫੜ ਕੇ ਤੇ ਆਪਾਂ ਚੁੰਨੀ ਤੇ ਨਾਲ ਲਾਇਆ ਪੈਨ। ਕਮੀਜ਼ ਦੇ ਨਾਲ ਇਹਦਾ ਛੋਟਾ ਜਿਹਾ ਇੱਕ ਮੈਂ ਪੈਨ ਲਾਇਆ, ਕਿਉਂਕਿ ਹਲਕੀ ਹੈ ਚੁੰਨੀ ਬਹੁਤ ਤੇ ਸਲਿੱਪਰੀ ਵੀ ਬਹੁਤ ਚੁੰਨੀ ਆ। ਤੇ ਇਹਨੂੰ ਆਪਾਂ ਲਗਾਵਾਂਗੇ ਪੈਨ ਇੱਕ। ਤੇ ਹੁਣ ਆਪਾਂ ਲੰਬੇ ਲੋਟ ਜਾ ਕੇ ਐਂਡ ਤੇ ਦੂਸਰੇ ਸਿਰੇ ਤੇ ਜਾ ਕੇ ਆਪਾਂ ਫੇਰ ਇਹਨੂੰ ਵਲ ਪਾਵਾਂਗੇ। ਵਲ ਤੁਹਾਡੀ ਮਰਜ਼ੀ ਹੈ, ਤੁਸੀਂ ਵੱਡੇ ਪਾਉਣੇ ਆ ਜਾਂ ਤੁਸੀਂ ਛੋਟੇ ਪਾਉਣੇ ਆ, ਤੇ ਇਹ ਤੁਹਾਡੀ ਮਰਜ਼ੀ ਜਿਵੇਂ ਤੁਸੀਂ ਵਲ ਪਾਉਣੇ ਆ। ਮੈਂ ਛੋਟੇ ਛੋਟੇ, ਬਾਹਲੇ ਛੋਟੇ ਵੀ ਨਹੀਂ ਪਾ ਰਹੀ, ਨਾ ਬਾਹਲੇ ਵੱਡੇ ਪਾ ਰਹੀ ਹਾਂ। ਤੇ ਹੁਣ ਇਹਨੂੰ ਆਪਾਂ ਘੁਮਾ ਕੇ ਲਿਆ ਕੇ ਪਿਛਲੇ ਪਾਸੇ ਦੀ ਲਿਆ ਕੇ ਚੁੰਨੀ ਨੂੰ ਮੋਢੇ ਤੇ ਉੱਥੇ ਹੀ ਰੱਖ ਲੈਣਾ ਜਿੱਥੇ ਆਪਾਂ ਪਹਿਲਾਂ ਲਾਇਆ ਪੈਨ। ਥੋੜ੍ਹੀ ਜਿਹੀ ਆਪਾਂ ਨੀਵੀਂ ਕਰਕੇ ਰੱਖ ਕੇ ਤੇ ਇੱਥੇ ਆਪਾਂ ਲਾਵਾਂਗੇ ਸੇਫਟੀ ਪੈਨ ਅੰਦਰਲੇ ਪਾਸੇ ਦੀ। ਤੁਸੀਂ ਬਾਹਰ ਦੀ ਵੀ ਲਗਾ ਸਕਦੇ ਆ, ਇਹਨੇ ਕਵਰ ਹੋ ਜਾਣਾ ਹੈ, ਤੇ ਤੁਸੀਂ ਅੰਦਰ ਦੀ ਵੀ ਲਗਾ ਸਕਦੇ ਆ, ਤੁਹਾਡੀ ਮਰਜ਼ੀ ਆ। ਤੇ ਹੁਣ ਜਿਹੜੀ ਆਪਾਂ ਚੁੰਨੀ ਆਪਾਂ ਪਿਛਲੇ ਪਾਸੇ ਸੁੱਟੀ ਹੈਗੀ ਆ, ਤੇ ਉਹਨੂੰ ਆਪਾਂ ਕਰ ਲਾਂਗੇ ਮੂਹਰਲੇ ਪਾਸੇ। ਹੋ ਗਏ ਇਹਦੇ ਦੋ ਪੀਸ। ਤੇ ਆ ਦੇਖੋ, ਇੱਥੇ ਮੂਹਰੇ ਕਿੰਨਾ ਸੋਹਣਾ ਇਹਦੇ ਵਲ ਪੈ ਜਾਣੇ ਆ। ਤੇ ਵਲ ਪੈ ਕੇ ਜੇ ਤਾਂ ਤੁਸੀਂ ਇੱਥੇ ਕੋਈ ਫਲਾਵਰ ਵਗੈਰਾ ਕੁਛ ਲਾਉਣਾ, ਤੁਸੀਂ ਇੱਥੇ ਲਾ ਵੀ ਸਕਦੇ ਆ। ਜੇ ਤੁਸੀਂ ਇੱਥੇ ਨਹੀਂ ਵੀ ਕੁਛ ਲਾਉਣਾ, ਤੁਸੀਂ ਇੱਦਾਂ ਵੀ ਰੱਖ ਦਿੰਦੇ। ਇਹਦੇ ਬਹੁਤ ਸੋਹਣੇ, ਜਦੋਂ ਆਪਾਂ ਇਹਨਾਂ ਨੂੰ ਚਿਣ ਕੇ ਚੰਗੀ ਤਰ੍ਹਾਂ ਵਲ ਪਾਵਾਂਗੇ ਤਾਂ ਬਹੁਤ ਪਿਆਰੇ ਵਲ ਪੈਂਦੇ ਆ ਇਹ। ਤੇ ਨਾ ਇਹ ਤੁਹਾਡੀ ਚੁੰਨੀ ਨੇ ਇਹਨੇ ਮੋਢੇ ਤੋਂ ਹਿੱਲਣਾ ਹੈ ਤੇ ਨਾ ਤੁਹਾਨੂੰ ਇਹਦੀ ਕੋਈ ਬਾਰ-ਬਾਰ ਠੀਕ ਕਰਨ ਦੀ ਲੋੜ ਪੈਣੀ ਆ। ਤੇ ਆਪਾਂ ਹੁਣ ਦੂਜੇ ਪਾਸੋਂ ਜਾ ਕੇ ਚੁੰਨੀ ਨੂੰ ਆਪਾਂ ਕਰ ਲਈ ਇਕੱਠੀ, ਸਾਰੀ ਮੋਢੇ ਤੇ ਰੱਖ ਲਈ। ਤੇ ਓਨੀ ਕੁ ਆਪਾਂ ਲੜ ਰੱਖਣਾ ਥੱਲੇ ਨੂੰ, ਜਿੰਨਾ ਕੁ ਤੁਹਾਨੂੰ ਲੱਗਦਾ ਕਿ ਤੁਸੀਂ ਆਪਣੀ ਬਾਂਹ ਕਵਰ ਕਰਨੀ ਹੈ ਜਾਂ ਲੰਬਾ ਰੱਖਣਾ ਜਾਂ ਛੋਟਾ। ਤਾਂ ਦੇਖੋ, ਮੈਂ ਛੋਟਾ ਜਿਹਾ ਹੀ ਰੱਖ ਰਹੀ ਹਾਂ ਤੇ ਬਾਕੀ ਸਾਰੀ ਚੁੰਨੀ ਮੈਂ ਮੋਢੇ ਤੇ ਇਕੱਠੀ ਕਰ ਲਈ ਆ। ਤੇ ਹੁਣ ਆਪਾਂ ਜਿਹੜਾ ਸੇਫਟੀ ਪੈਨ ਲਾਉਣਾ, ਆਪਾਂ ਚੁੰਨੀ ਦੇ ਉੱਥੇ ਲਾਉਣਾ ਜਿਹੜੀ ਆਪਾਂ ਮੂਹਰੇ ਰੱਖੀ ਆ। ਤੇ ਜਿਹੜੀ ਜ਼ਿਆਦਾ ਚੁੰਨੀ ਆਪਾਂ ਇਕੱਠੀ ਕੀਤੀ, ਆਪਾਂ ਉੱਥੇ ਨਹੀਂ ਪੈਨ ਲਾਉਣਾ, ਆਪਾਂ ਉੱਥੇ ਲਾਉਣਾ ਜਿੱਥੇ ਮੂਹਰੇ ਜਿੰਨੀ ਕੁ ਚੁੰਨੀ ਤੁਸੀਂ ਲੰਬੀ ਰੱਖ ਕੇ ਥੱਲੇ ਨੂੰ ਰੱਖਣੀ ਆ, ਉਸ ਹਿਸਾਬ ਨਾਲ ਪੈਨ ਲਗਾਉਣਾ ਆ। ਛੋਟੇ ਛੋਟੇ ਪੈਨ ਵੀ ਹੈਗੇ ਆ ਤੇ ਮਿਲ ਜਾਂਦੇ ਆਮ ਹੀ, ਜਿਹੜੇ ਹੁੰਦੇ ਥੋੜ੍ਹੇ ਤਿੱਖੇ ਹੁੰਦੇ, ਜਲਦੀ ਲੱਗ ਜਾਂਦੇ, ਕਿਉਂਕਿ ਕਈ ਵਾਰ ਆਪਣੇ ਕਢਾਈ ਵਾਲੇ ਸੂਟ ਹੁੰਦੇ ਨਹੀਂ ਲੱਗਦੇ, ਤੇ ਜਾਂ ਕਈ ਵਾਰ ਤੁਹਾਡੇ ਕੋਲ ਇੱਦਾਂ ਦੇ ਜਿਹੜੇ ਆਪਣੇ ਦੂਜੇ ਕਢਾਈ ਹੁੰਦੀ ਆ, ਉਹਦਾ ਕਰਕੇ ਪੈਨ ਨਹੀਂ ਲੱਗਦੇ। ਇਸ ਕਰਕੇ ਪੈਨ ਦੇਖ ਕੇ ਲਿਆ ਕਰੋ ਕਿ ਵੀ ਜਿਹੜੇ ਤੁਹਾਡੇ ਕੱਪੜਿਆਂ ਦੇ ਵਿੱਚ ਹੀ ਲੱਗ ਜਾਣ ਤੇ ਹੋਲ ਵੀ ਨਾ ਕਰਨ, ਪਤਲੇ ਪੈਨ ਹੁੰਦੇ ਆ ਇਹ। ਹਾਂਜੀ, ਬਸ ਆਪਣੀ ਚੁੰਨੀ ਹੋ ਗਈ ਸੈੱਟ। ਤੇ ਹੁਣ ਆਪਾਂ ਲੈਣੀ ਆ ਸਿਰ ਤੇ। ਸਿਰ ਤੇ ਤੁਹਾਡੇ ਤੇ ਮਰਜ਼ੀ ਹੈ, ਤੁਸੀਂ ਕਿੰਨੀ ਮੂਹਰ ਨੂੰ ਕਿੰਨੀ ਰੱਖਣੀ ਆ, ਥੋੜ੍ਹੀ ਰੱਖਣੀ ਆ, ਜ਼ਿਆਦਾ ਰੱਖਣੀ ਆ, ਤੁਹਾਡੇ ਤੇ ਆ ਵੀ ਤੁਸੀਂ ਕਿੰਨੀ ਜ਼ਿਆਦਾ ਰੱਖ ਸਕਦੇ ਹੋ। ਦੇਖ ਲਓ ਜੀ, ਮੈਂ ਹੁਣ ਪਹਿਲਾਂ ਕਿੰਨੀ ਰੱਖ ਲਈ ਆ ਤੇ ਫਿਰ ਆਪਾਂ ਹੁਣ ਇਹਨੂੰ ਥੋੜ੍ਹੀ ਜਿਹੀ ਛੋਟੀ ਕਰ ਲੈਂਦੇ ਹਾਂ। ਤੁਹਾਡੇ ਤੇ ਤੁਸੀਂ ਦੇਖ ਕੇ ਰੱਖਣੀ ਆ, ਤੁਸੀਂ ਚੁੰਨੀ ਦਾ ਸਾਈਜ਼ ਕਿੱਧਰ ਨੂੰ ਰੱਖਣਾ ਆ। ਮੂਹਰੇ ਆਪਣੇ ਵਲ ਪੈ ਗਏ ਸਾਰੇ ਪਾਸੇ, ਆਪਾਂ ਸੈੱਟ ਰੱਖ ਲਿਆ।
ਤੇ ਹੁਣ ਆਪਾਂ ਇਹਦੇ ਤੇ ਲਾਵਾਂਗੇ ਸੂਈ। ਲਾ ਸਕਦੇ ਆ ਤੁਸੀਂ ਉੱਤੇ ਆਪਣਾ, ਪਿੱਛੋਂ ਦੇਖ ਲਓ ਕਿੰਨੀ ਸੋਹਣੀ ਲੱਗਦੀ ਚੁੰਨੀ। ਸੂਈ ਵੀ ਲਗਾ ਸਕਦੇ ਹੋ ਤੇ ਸੇਫਟੀ ਪੈਨ ਵੀ ਵਾਲਾਂ ਤੇ ਲਾ ਸਕਦੇ ਹੋ, ਤੇ ਤੁਹਾਡੇ ਤੇ ਆ ਵੀ ਤੁਸੀਂ ਵਾਲਾਂ ਤੇ, ਜਾਂ ਅੱਜ ਕੱਲ੍ਹ ਛੋਟੇ ਛੋਟੇ ਇੱਕ ਕਲਿੱਪ ਵੀ ਮਿਲ ਜਾਂਦੇ ਆ ਤੇ ਤੁਸੀਂ ਉਹ ਵੀ ਲਗਾ ਸਕਦੇ ਆ, ਹਨਾ, ਚੁੰਨੀ ਨੂੰ ਟਿਕਾਉਣ ਲਈ। ਤੇ ਇਹ ਹੈਗਾ ਜੀ ਆਪਾਂ ਮੋਢਿਆਂ ਤੋਂ ਬਿਲਕੁਲ ਚੁੰਨੀ ਨੇ ਹਿੱਲਣਾ ਨੀਗਾ, ਤੇ ਇਸ ਵਾਲਾਂ ਤੇ ਆਪਾਂ ਉੱਤੇ ਕਾਲੀ ਸੂਈ ਲਾਈ ਹੈ। ਜੇ ਤੁਸੀਂ ਤੁਹਾਡੇ ਕੋਲ ਕੋਈ ਕਲਿੱਪ ਹੈਗਾ ਜਾਂ ਕੁਛ ਵੀ ਨਿੱਕਾ ਜਿਹਾ, ਤੁਸੀਂ ਉਹ ਲਾ ਸਕਦੇ ਹੋ। ਇੱਧਰਲਾ ਸਾਈਡ ਆਪਾਂ ਖਾਲੀ ਰੱਖੀ ਹੈ ਤਾਂ ਕਿ ਜੇ ਆਪਣੀ ਜੁਐਲਰੀ ਪਾਈ ਹੈ, ਨੈਕਲਸ ਪਾਇਆ ਜਾਂ ਏਅਰਿੰਗਸ ਪਾਏ, ਤਾਂ ਤੁਹਾਡੇ ਸਾਰੇ ਕੋਈ ਵੀ ਇਹ ਦੇਖ ਸਕਦਾ ਆ ਤੇ ਸੋਹਣੇ ਲੱਗਦੇ ਆ, ਹਨਾ। ਤੇ ਜੇ ਤੁਸੀਂ ਇਹਨੂੰ ਚੁੰਨੀ ਨੂੰ ਤੁਸੀਂ ਸਿਰ ਸਾਰਾ ਜ਼ਿਆਦਾ ਕਵਰ ਕਰਨਾ, ਤਾਂ ਤੁਸੀਂ ਇਹਨੂੰ ਚੁੰਨੀ ਨੂੰ ਮੂੰਹ ਨੂੰ ਕਰਕੇ ਜਿਹੜੀ ਮੈਂ ਮਿਡਲ ਸੂਈ ਲਾਈ ਹੈ, ਤੁਸੀਂ ਸਾਈਡਾਂ ਤੇ ਸੂਈਆਂ ਲਾਉਂਗੇ। ਸਾਈਡਾਂ ਤੇ ਦੋ ਸੂਈਆਂ ਲਗਾ ਲਓ ਤੇ ਫਿਰ ਤੁਹਾਡੀ ਸਿਰ ਤੋਂ ਚੁੰਨੀ ਬਿਲਕੁਲ ਨਹੀਂ ਹਿਲਦੀ। ਤੇ ਆਹ ਦੇਖੋ ਕਿੰਨੀ ਸੋਹਣੀ ਲੱਗਦੀ, ਕਿੰਨੇ ਸੋਹਣੇ ਵਾਲ ਪੈ ਗਏ ਉੱਤੇ, ਤੇ ਨਾਲੇ ਉਹ ਲੜ ਆਪਣਾ ਦਿਖਦਾ ਨਹੀਂ ਕਿੱਥੇ ਗਿਆ। ਇੱਥੇ ਤੁਸੀਂ ਫੁੱਲ ਵਗੈਰਾ ਜੋ ਵੀ ਕੁਛ ਲਾਉਣਾ ਲਾ ਸਕਦੇ ਹੋ। ਦੇਖ ਲਓ ਚੁੰਨੀ ਪਿੱਛੋਂ ਕਿੰਨੀ ਸੋਹਣੀ ਕਵਰ ਹੋਈ ਆ ਤੇ ਰਿਲੈਕਸਿੰਗ ਹੈਗੀ ਚੁੰਨੀ, ਤੇ ਨਾ ਤੁਹਾਡੀ ਚੁੰਨੀ ਨੇ ਹਿੱਲਣਾ, ਕਿਸੇ ਪਾਸੇ ਨੂੰ ਜਾਣਾ ਆ ਤੇ ਤੁਹਾਡੇ ਤੇ ਹੈਗਾ। ਤੇ ਬਾਕੀ ਜਿਹੜੀਆਂ ਦੋਨਾਂ ਸਾਈਡਾਂ ਤੇ ਵੱਡੇ ਛੋਟੇ ਤੁਸੀਂ ਮੂਹਰਿਓਂ ਰੱਖਣੇ ਆ, ਕਿੰਨੀ ਲੰਬੀ ਰੱਖਣੀ ਆ, ਕਿੰਨੀ ਚੌੜੀ ਤੇ ਬਾਂਹ ਕਰਨੀ ਆ, ਕਵਰ ਕਰਨੀ ਆ, ਉਸ ਹਿਸਾਬ ਨਾਲ ਤੁਸੀਂ ਆਪਣੀ ਚੁੰਨੀ ਨੂੰ ਉਧਰੋਂ ਸਾਈਡ ਤੋਂ ਰੱਖ ਸਕਦੇ ਆ। ਤੇ ਹੋਪ ਤੁਹਾਨੂੰ ਇਹ ਚੁੰਨੀ ਲੱਗੀ ਹੋਈ ਪਸੰਦ ਆਊਗੀ, ਕਿਉਂਕਿ ਇਹ ਚੁੰਨੀ ਜੇ ਤੁਸੀਂ ਲਗਾਓਗੇ ਤਾਂ ਕਦੀ ਤੁਹਾਡੀ ਚੁੰਨੀ ਨਹੀਂ ਹੋ। ਜੇ ਗੁਰੂ ਘਰ ਜਾਂਦੇ, ਕਿਤੇ ਵੀ ਜਾਂਦੇ ਆ। ਤਾਂ ਅੱਜ ਦਾ ਵਲੋਗ ਆਪਣਾ ਇੱਥੇ।